ਹਾਂਜੀ, ਚੇਂਜਿਸ ਦਾ ਲਾਈਕ ਉਦੋਂ ਜਦੋਂ ਅਸੀਂ ਕਰ ਰਹੇ ਸੀ, ਉਦੋਂ ਅਸੀਂ ਖੁਦ ਸਟੂਡੈਂਟ ਸੀ, ਸਾਰੇ ਜਣੇ, ਸਾਰੇ ਸਟੂਡੈਂਟ ਸੀ ਅਲੱਗ-ਅਲੱਗ ਡਿਪਾਰਟਮੈਂਟ ਦੇ। ਅਸੀਂ ਥੀਏਟਰ ਚੋਂ ਸੀ, ਰੈਬੀ ਬਾਈ ਹੋਰੀ, Pukhraj, film and TV production C. Change in the sense ਵੀ ਹੁਣ ਜੇ ਆਪਾਂ ਕਰਾਂ ਵੀ ਵੈਬ ਸੀਰੀਜ਼ ਤੋਂ ਇੱਕ ਹਿੱਟ ਹੋ ਕੇ ਲੋਕਾਂ ਦੀ ਉਡੀਕ ਸੀ। ਹਾਂਜੀ, ਉਹ ਚੀਜ਼ ਅੱਛਾ ਲੱਗਦਾ ਕਿਉਂਕਿ ਸਾਡੀ ਜਿਹੜੀ ਇਹ ਸੀਰੀਜ਼ ਹੈ ਨਾ, ਇਹ ਸਾਡਾ ਇੱਕ ਪੈਕੇਜ ਹੈ, ਫੈਮਿਲੀ ਪੈਕੇਜ ਲਾ ਲਓ ਜਾਂ ਅਸੀਂ ਦੋਸਤੀ ਯਾਰੀ।
ਸੋ ਮੈਨੂੰ ਲੱਗਦਾ ਅਸੀਂ ਖਾਸ ਕਰ ਇਸ ਸੀਰੀਜ਼ ਲਈ ਅਸੀਂ ਜਿੱਦਾਂ ਦੇ ਹੁੰਨੇ ਆ ਆਪਸ 'ਚ, ਉੱਦਾਂ ਦੇ ਹੀ ਅਸੀਂ ਸਕਰੀਨ ਦੇ ਉੱਤੇ ਆ, ਹਨਾ। ਸੋ ਇੱਦਾਂ ਦੇ ਬਹੁਤ ਮੈਮਰੀਜ਼ ਹੁੰਦੀਆਂ ਨੇ ਜਦੋਂ ਕਿਸੇ ਦਾ ਬਰਥਡੇ ਆ ਗਿਆ, ਕਦੀ ਘੁੰਮਣ ਫਿਰਨ ਚਲੇ ਗਏ ਸਾਰੀ ਟੀਮ, ਹੈ ਨਾ, ਉਦੋਂ ਅਸੀਂ ਬਹੁਤ ਫਨ ਕਰਦੇ ਹੁੰਦੇ ਸੀਗੇ। ਮੈਨੂੰ ਲੱਗਦਾ ਜੀ ਇਹਨਾਂ ਸਾਰੀਆਂ ਚੀਜ਼ਾਂ ਨੈਚੁਰਲ ਨੇ। ਇਹ ਤੁਸੀਂ ਜੇ ਤੁਹਾਡੇ ਮੈਨੂੰ ਲੱਗਦਾ ਅੰਦਰੋਂ ਤੁਸੀਂ ਕਲੀਨ ਹੋ, ਹੈ ਨਾ, ਤੁਹਾਨੂੰ ਇੱਕ ਪਾਥ ਪਤਾ ਵੀ ਮੈਂ ਇਸ ਪਾਥ 'ਤੇ ਤੁਰਨਾ, ਕਿਉਂਕਿ ਪਹਿਲਾਂ ਵੀ ਇੱਦਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਰਜੋਤ ਕੌਰ Gabruu ਚੈਨਲ ਤੋਂ। ਤੇ Yaar Jigri Kasooti Degree film ਜੋ ਕਿ ਰਿਲੀਜ਼ ਹੋਣ ਜਾ ਰਹੀ ਹੈ 7 ਅਗਸਤ 2026 ਨੂੰ, ਤੇ ਅੱਜ ਉਹਨਾਂ ਦੇ ਸਟਾਰ ਕਾਸਟ ਸਾਡੇ ਨਾਲ ਅੰਮ੍ਰਿਤ ਐਮੀ ਜੀ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਸਰ। ਤੇ ਸਰ, ਜਦ ਤੁਸੀਂ ਪਹਿਲੀ ਵਾਰ ਇਹ Yaar Jigri Kasooti Degree movie ਕੀਤੀ ਸੀ, ਉਸ ਟਾਈਮ ਕਾਲਜ ਦੀ ਮਸਤੀ ਚੱਲ ਰਹੀ ਸੀ, ਤੇ ਹੁਣ ਦੁਬਾਰਾ ਸਕਰੀਨ ਤੇ ਆ ਕੇ ਤੁਹਾਨੂੰ ਕਿਸ ਤਰ੍ਹਾਂ ਦਾ ਚੇਂਜ, ਕੋਈ ਚੇਂਜ ਮਹਿਸੂਸ ਹੋਇਆ ਆਫ ਸਕਰੀਨ ਜਾਂ ਔਨ ਸਕਰੀਨ?
ਹਾਂਜੀ, ਚੇਂਜਿਸ ਦਾ ਲਾਈਕ ਮਤਲਬ ਉਦੋਂ ਜਦੋਂ ਅਸੀਂ ਕਰ ਰਹੇ ਸੀ, ਉਦੋਂ ਅਸੀਂ ਖੁਦ ਸਟੂਡੈਂਟ ਸੀ, ਸਾਰੇ ਜਣੇ, ਸਾਰੇ ਸਟੂਡੈਂਟ ਸੀ ਅਲੱਗ-ਅਲੱਗ ਡਿਪਾਰਟਮੈਂਟ ਦੇ। ਅਸੀਂ ਥੀਏਟਰ ਚੋਂ ਸੀ, ਰੈਬੀ ਬਾਈ ਹੋਰੀ, Pukhraj, film and TV production ਸੀ, ਉੱਥੋਂ ਅਸੀਂ ਇਕੱਠੇ ਹੋਏ। ਉਹ ਚੀਜ਼ਾਂ ਨੂੰ ਮਤਲਬ ਉਦੋਂ ਦੀ ਉਹ ਬੌਂਡਿੰਗ ਅੱਜ ਤੱਕ ਵੀ ਮਤਲਬ ਬਰਕਰਾਰ ਆ ਸਾਡੀ। ਪਰ ਉਹ ਸਾਡੀ ਇੱਕ ਜਦੋਂ ਅਸੀਂ ਰਲ ਮਿਲ ਕੇ ਬਣਾਇਆ ਸੀ, ਉਦੋਂ ਸਾਨੂੰ ਇਹ ਨਹੀਂ ਪਤਾ ਸੀ ਵੀ ਇਸ ਚੀਜ਼ ਨੇ ਏਡੀ ਦੂਰ ਤੱਕ ਜਾਂ ਉਹ ਮਤਲਬ ਇੰਨੀ ਮਤਲਬ ਅਨਐਕਸਪੈਕਟਡ ਸੀ ਸਾਡੇ ਲਈ ਉਹ ਐਡਾ ਫੇਮ ਨੇਮ ਜਾਂ ਉਹ ਚੀਜ਼ ਹਿੱਟ ਜਾਣੀ। ਸੋ ਚੇਂਜ ਇਨ ਦਾ ਸੈਂਸ ਵੀ ਹੁਣ ਜੇ ਆਪਾਂ ਕਰਾਂ ਵੀ ਵੈਬ ਸੀਰੀਜ਼ ਤੋਂ ਇੱਕ ਹਿੱਟ ਹੋ ਕੇ ਲੋਕਾਂ ਦੀ ਉਡੀਕ ਸੀ, ਤਾਂ ਅਸੀਂ ਹਰ ਵਾਰ ਸੋਚਦੇ ਸੀ ਕੁਛ ਨਾ ਕੁਛ ਕੋਈ ਐਰਰ ਆ ਜਾਂਦਾ, ਕੋਈ ਚੱਕਰ ਪੈ ਜਾਂਦਾ ਸੀ। ਸੋ ਇਸ ਵਾਰ ਫਾਈਨਲੀ ਚਲੋ ਹੁਣ ਓਮ ਜੀ ਗਰੁੱਪ ਜਿਹੜਾ ਹੈਗਾ ਸਾਨੀ ਸਾਹਿਬ ਨੇ, ਉਹ ਨਾਲ ਉਹਨਾਂ ਨੇ ਬੌਂਡ ਕਰਕੇ ਵੀ ਆਪਾਂ ਇੱਕ ਡਿਸਾਈਡ ਕਰਦੇ ਹਾਂ ਵੀ ਇਹਨੂੰ ਚੀਜ਼ ਨੂੰ ਵੀ ਸ਼ੁਰੂ ਉੱਥੋਂ ਚੇਂਜਿਸ। ਮੈਨੂੰ ਲੱਗਦਾ ਵੀ ਇਹ ਚੀਜ਼ ਸਾਡੇ ਲਈ ਚੇਂਜ ਕਦੇ ਨਹੀਂ ਹੋਊਗੀ, ਕਿਉਂਕਿ ਇਮੋਸ਼ਨ ਉਸ ਨਾਲ ਜੁੜਿਆ, ਹਮੇਸ਼ਾ ਹੀ ਫਰੈਸ਼ ਰਹਿੰਦੀ ਹੈ ਸਾਡੇ ਲਈ ਚੀਜ਼। ਚੇਂਜ ਇਹ ਹੈ ਵੀ ਸਾਨੂੰ ਖੁਸ਼ੀ, ਐਕਸਾਈਟਮੈਂਟ ਉਹ ਸਾਰੀਆਂ ਚੀਜ਼ਾਂ ਦੀ ਬਹੁਤ ਜ਼ਿਆਦਾ ਹੈ ਵੀ ਦੁਬਾਰਾ ਅਸੀਂ ਫੇਰ ਸਾਰੇ ਇਕੱਠੇ ਹੋਵਾਂਗੇ, ਉਹੀ ਮਾਹੌਲ 'ਚ ਫੇਰ ਜਾਵਾਂਗੇ, ਉਹੀ ਫਲੈਸ਼ਬੈਕਸ, ਉਹੀ ਸਿਸਟਮ, ਮਤਲਬ ਵੀ ਉਹ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਹੈ।
ਤੇ ਸਰ, ਫੈਨਸ ਕਹਿੰਦੇ ਨੇ ਕਿ ਅੰਮ੍ਰਿਤ ਬਿਨਾਂ ਫਿਲਮ ਅਧੂਰੀ ਹੈ, ਤੇ ਤੁਹਾਨੂੰ ਕੀ ਲੱਗਦਾ ਫੈਨਸ ਦੀ ਲੋਇਲਟੀ ਹੈ ਜਾਂ ਕੀ ਹੈ?
ਹਾਂਜੀ, ਉਹ ਚੀਜ਼ ਅੱਛਾ ਲੱਗਦਾ ਕਿਉਂਕਿ ਸਾਡੀ ਜਿਹੜੀ ਇਹ ਸੀਰੀਜ਼ ਹੈ ਨਾ, ਇਹ ਸਾਡਾ ਇੱਕ ਪੈਕੇਜ ਹੈ, ਫੈਮਿਲੀ ਪੈਕੇਜ ਲਾ ਲਓ ਜਾਂ ਅਸੀਂ ਦੋਸਤੀ ਯਾਰੀ ਹਰ ਇੱਕ ਕਿਰਦਾਰ ਦੀ ਆਪਦੀ ਇੱਕ ਇੰਪੋਰਟੈਂਸ ਹੈ। ਸਾਰੇ ਜੇ ਇੱਕ ਕਰੈਕਟਰ ਵੀ ਆਪਾਂ ਕੱਢਦੇ ਹਾਂ ਤਾਂ ਕੋਈ ਵੀ ਚੀਜ਼ ਐਬਸੈਂਟ ਆ ਉਹ 'ਚੋਂ, ਤਾਂ ਮੈਨੂੰ ਲੱਗਦਾ ਉਹ ਫਿਰ ਵੀ ਅਧੂਰੀ ਹੈ। ਸੋ ਇਹ ਚੀਜ਼ਾਂ ਸਾਰਿਆਂ ਦੇ ਅਲੱਗ-ਅਲੱਗ ਟਰੈਕ ਨੇ, ਸਾਰੀਆਂ ਚੀਜ਼ਾਂ ਇੰਪੋਰਟੈਂਟ ਨੇ। ਸੋ ਮੈਨੂੰ ਲੱਗਦਾ ਵੀ ਆਡੀਅੰਸ ਦਾ ਸਾਰੀ ਸੀਰੀਜ਼ ਨੂੰ, ਇਹ ਸਾਰੇ ਕਰੈਕਟਰਾਂ ਨੂੰ ਹੀ ਮੁਹੱਬਤ ਸੇਮ ਮਿਲੀ ਹੈ ਸਾਨੂੰ ਸਾਰਿਆਂ ਨੂੰ।
ਤੇ ਅੰਮ੍ਰਿਤ ਸਰ ਤੇ ਪੁਖਰਾਜ ਸਰ, ਤੁਹਾਡੇ ਦੋਵਾਂ ਦੀ ਕੈਮਿਸਟਰੀ ਵੈਬ ਸੀਰੀਜ਼ ਤੋਂ ਹੀ ਬਹੁਤ ਜ਼ਿਆਦਾ ਫੇਮਸ ਹੈ, ਤੇ ਕੋਈ ਐਸਾ ਮੋਮੈਂਟ ਜਿਹੜਾ ਤੁਹਾਡੇ ਦੋਵਾਂ ਦਾ ਮੂਵੀ 'ਚ ਜਾਂ ਆਫ ਸਕਰੀਨ ਜਾਂ ਔਨ ਸਕਰੀਨ ਕੋਈ ਫੇਵਰੇਟ ਹੋਵੇ ਤੇ ਤੁਸੀਂ ਫੈਨਸ ਨਾਲ ਸ਼ੇਅਰ ਕਰਨਾ ਚਾਹੁੰਦੇ ਹੋਵੋ?
ਐਕਚੁਅਲੀ ਮੂਵਮੈਂਟ ਬਹੁਤ ਜੋ ਸਾਡੇ ਐਕਚੁਅਲੀ ਉਹਦੇ 'ਚ ਨਾਮ ਬੇਸ਼ੱਕ ਦੀ ਅੱਡ ਨੇ ਸਾਡੇ, ਹੈ ਨਾ, ਵੀ ਉਹਦੇ ਜੱਸ ਹੋ ਗਿਆ, ਲਾਲੀ ਹੋ ਗਿਆ, ਅਸਲ 'ਚ ਪੁਖਰਾਜ ਆਮ ਵੀ ਹੈ, ਪਰ ਉਹ ਮੈਨੂੰ ਲੱਗਦਾ ਕਰੈਕਟਰਿਸਟਿਕਸ ਉਹ ਦੋਨੋਂ ਕੈਰੈਕਟਰਸ ਦੇ ਬਹੁਤ ਆਪਸ 'ਚ ਰੀਅਲ ਲਾਈਫ ਨਾਲ ਮਿਲਦੇ ਨੇ, ਹੈ ਨਾ। ਸੋ ਮੈਨੂੰ ਲੱਗਦਾ ਅਸੀਂ ਖਾਸ ਕਰ ਇਸ ਸੀਰੀਜ਼ ਲਈ ਅਸੀਂ ਜਿੱਦਾਂ ਦੇ ਹੁੰਦੇ ਹਾਂ ਆਪਸ 'ਚ, ਉੱਦਾਂ ਦੇ ਹੀ ਅਸੀਂ ਸਕਰੀਨ ਦੇ ਉੱਤੇ ਆ, ਹੈ ਨਾ। ਸੋ ਇੱਦਾਂ ਦੇ ਬਹੁਤ ਮੈਮਰੀਜ਼ ਹੁੰਦੀਆਂ ਨੇ ਜਦੋਂ ਕਿਸੇ ਦਾ ਬਰਥਡੇ ਆ ਗਿਆ, ਕਦੀ ਘੁੰਮਣ ਫਿਰਨ ਚਲੇ ਗਏ ਸਾਰੀ ਟੀਮ, ਹੈ ਨਾ, ਉਦੋਂ ਅਸੀਂ ਬਹੁਤ ਫਨ ਕਰਦੇ ਹੁੰਦੇ ਸੀਗੇ। ਸੋ ਇੱਕ ਵਾਰੀ ਫੇਰ ਆ ਸਾਰੀਆਂ ਚੀਜ਼ਾਂ ਰੀਲਿਵ ਕਰਨ ਦਾ ਮੈਨੂੰ ਲੱਗਦਾ ਦੁਬਾਰਾ ਮੌਕਾ ਮਿਲੂਗਾ ਜੀ, ਅਤੇ ਐਕਸਾਈਟਿਡ ਹਾਂ ਅਸੀਂ ਕਿਉਂਕਿ ਮੇਰੇ ਹਿਸਾਬ ਨਾਲ ਨੀਅਰ ਅਬਾਊਟ ਫੈਬ ਦੇ ਵਿੱਚ ਸ਼ੂਟ ਸ਼ੁਰੂ ਹੋ ਜਾਣਾ ਇਹਦਾ। ਸੋ ਉਦੋਂ ਤੱਕ ਤਿਆਰੀਆਂ ਚੱਲ ਰਹੀਆਂ ਜੀ, ਐਕਸਾਈਟਮੈਂਟ ਪੂਰੀ ਜ਼ੋਰਾਂ 'ਤੇ ਹੈ।
ਤੇ ਫੈਨਸ ਇਹ ਵੀ ਕਹਿੰਦੇ ਹੁੰਦੇ ਨੇ ਕਿ ਜਦੋਂ ਅੰਮ੍ਰਿਤ ਤੇ ਪੁਖਰਾਜ ਇਕੱਠੇ ਹੁੰਦੇ ਨੇ, ਕਾਮੇਡੀ ਹੋਰ ਵੀ ਜ਼ਿਆਦਾ ਹੋ ਜਾਂਦੀ ਹੈ, ਤੇ ਇਹ ਸੱਚ ਹੈ ਕਿ ਇਹ ਕੋਈ ਮਿੱਥ ਹੈ?
ਇਹ ਅਸੀਂ ਵੈਸੇ ਹੀ ਮਤਲਬ ਵੀ ਆਫ ਸਕਰੀਨ ਔਨ ਸਕਰੀਨ ਸਾਨੂੰ ਮੌਕਾ ਮਿਲਣਾ ਚਾਹੀਦਾ, ਮਤਲਬ ਇੰਪਰੋਵਾਈਜ਼ੇਸ਼ਨ ਤਾਂ ਲਾ ਲਓ ਜਾਂ ਉੱਦਾਂ ਮਸਤੀ ਦਾ ਜਾਂ ਕੋਈ ਟੰਗ ਖਿੱਚਣ ਦਾ ਜਾਂ ਵੀ ਕਿਸੇ ਸੀਨ ਨੂੰ ਐਗਜ਼ੈਸਰੇਟ ਕਰਨ ਦਾ ਜਾਂ ਹੈ ਨਾ ਉਹਦੇ ਵਿੱਚ ਹੋਰ ਇੰਪਰੋਵਾਈਜ਼ੇਸ਼ਨ, ਫਨ, ਕਾਮੇਡੀ ਅਤੇ ਉਹ ਚੀਜ਼ਾਂ ਕ੍ਰੀਏਟ ਕਰਨ ਦਾ। ਅਸੀਂ ਇੱਕ ਦੂਜੇ ਨਾਲ ਹਮੇਸ਼ਾ ਜਿੱਦਾਂ ਮੇਰਾ ਕਰੈਕਟਰ ਹੈ, ਮਤਲਬ ਪੁਖਰਾਜ ਦਾ ਕਰੈਕਟਰ, ਕਿਸੇ ਦੇ ਵੀ, ਅਸੀਂ ਆਪਸ 'ਚ ਇੱਕ ਦੂਜੇ ਦੇ ਮੇਰੇ ਮਾਇੰਡ 'ਚ ਆਉਂਦਾ ਕੁਛ, ਅਸੀਂ ਡਿਸਕਸ ਕਰਦੇ ਹਾਂ ਉਹ ਚੀਜ਼ਾਂ ਸਾਰੀਆਂ ਵੀ ਹੋਰ ਉਹ ਚੀਜ਼ ਨੂੰ ਐਨਹਾਂਸ ਕਰਨ ਦੇ। ਅਤੇ ਬਾਕੀ ਆਫ the screen ਵੀ ਅਸੀਂ ਕਰਦੇ ਰਹਿੰਦੇ ਹਾਂ ਮਸਤੀ ਕਈ ਵਾਰ ਉਹ ਚੀਜ਼।
ਮਤਲਬ ਅੰਡਰਸਟੈਂਡਿੰਗ ਦੋਵਾਂ 'ਚ ਹੈਗੀ ਹੈ।
ਸਾਰੇ ਕੈਮਿਸਟਰੀ, ਸਾਰੇ ਕਰਦਾਰ, ਕੈਮਿਸਟਰੀ ਬਹੁਤ ਜ਼ਿਆਦਾ।
ਉਹ ਸਾਰਿਆਂ ਦੀ ਹੀ ਹੈ ਮੈਨੂੰ ਲੱਗਦਾ, ਜਿੰਨੇ ਪਾਤਰ ਨੇ ਇਸ ਸੀਰੀਜ਼ ਦੇ ਸਾਰਿਆਂ 'ਚ ਹੀ ਅੰਡਰਸਟੈਂਡਿੰਗ, ਕੈਮਿਸਟਰੀ ਉਹ ਉਨੀ ਹੀ ਵਧੀਆ ਜਿੰਨੀ ਔਨ ਸਕਰੀਨ ਦਿਖਦੀ ਹੈ, ਹੈ ਨਾ। ਅਤੇ
ਤੇ ਸਰ, ਤੁਹਾਨੂੰ ਅੱਜ ਕੱਲ੍ਹ ਲੋਕੀ ਔਰ ਅੱਜ ਸਟੂਡੈਂਟਸ ਵੀ ਤੁਹਾਨੂੰ ਭੱਲਾ ਜੀ ਕਹਿ ਕੇ ਬੁਲਾ ਰਹੇ ਸੀਗੇ, ਠੀਕ ਹੈ, ਤੇ ਉਹ ਤੁਹਾਡੇ ਸਿਰ 'ਤੇ ਉਹ ਰਿਸਪੋਂਸੀਬਿਲਿਟੀ ਹੁੰਦੀ ਹੈ ਕਿ ਉਹ ਲੈਗੇਸੀ ਮੇਨਟੇਨ ਕਰਕੇ ਰੱਖਣੀ ਹੁੰਦੀ ਹੈ, ਹੈ ਨਾ?
ਜੀ
ਤੇ ਉਹ ਕਮੇਡੀ, ਉਹ ਲੈਗੇਸੀ, ਉਹ ਇਮੇਜ ਬਰਕਰਾਰ ਕਰਕੇ ਰੱਖਣੀ ਹੁੰਦੀ ਹੈ, ਤੇ ਉਹ ਕਿੱਦਾਂ ਤੁਸੀਂ ਉਹ ਦਿਮਾਗ 'ਤੇ ਤੁਹਾਡਾ ਆਉਂਦਾ ਕਿ ਹਾਂਜੀ ਐਵੇਂ ਉਹ ਬਰਕਰਾਰ ਕਰਕੇ ਰੱਖਣੀ ਹੈ ਆਪਣੇ ਫਾਦਰ ਦਾ ਨਾਮ, ਇਮੇਜ, ਉਹ ਲੈਗੇਸੀ?
ਮੈਨੂੰ ਲੱਗਦਾ ਜੀ ਇਹਨਾਂ ਸਾਰੀਆਂ ਚੀਜ਼ਾਂ ਨੈਚੁਰਲ ਨੇ। ਇਹ ਤੁਸੀਂ ਜੇ ਤੁਹਾਡੇ ਮੈਨੂੰ ਲੱਗਦਾ ਅੰਦਰੋਂ ਤੁਸੀਂ ਕਲੀਨ ਹੋ, ਹੈ ਨਾ, ਤੁਹਾਨੂੰ ਇੱਕ ਪਾਥ ਪਤਾ ਵੀ ਮੈਂ ਇਸ ਪਾਥ 'ਤੇ ਤੁਰਨਾ, ਕਿਉਂਕਿ ਪਹਿਲਾਂ ਵੀ ਇੱਦਾਂ ਸੀਗਾ, ਹੈ ਨਾ, ਜਿਵੇਂ ਕਾਮਿਕ ਕੈਰੈਕਟਰਸ ਅਸੀਂ ਬਹੁਤ ਵਾਰੀ ਕਰ ਲੈਂਦੇ ਹਾਂ, ਹੈ ਨਾ, ਪਰ ਆਊਟ ਐਂਡ ਆਊਟ ਕਾਮੇਡੀ ਵੀ ਕਰਨੇ ਹੀ ਇਕੱਲੇ ਕਾਮੇਡੀ ਨੇ, ਉਹ ਜਿਵੇਂ ਉਹਨਾਂ ਦਾ ਸੀਗਾ, ਹੈ ਨਾ। ਸੋ ਉਹ ਚੀਜ਼ ਡੈਫੀਨੇਟਲੀ ਬਰਡਨ ਲਾ ਲਓ ਸਿਰ 'ਤੇ ਜਾਂ ਤੁਸੀਂ ਲਾ ਲਓ ਬਹੁਤ ਵੱਡਾ ਇੱਕ ਡਰ ਤਾਂ ਲੱਗਦਾ ਹੀ ਹੈ, ਕਿਉਂਕਿ ਇੱਕ ਬਹੁਤ ਜ਼ਬਰਦਸਤ ਅਨਾਉਂਸਮੈਂਟ ਹੋਰ ਵੀ ਹੋਣ ਵਾਲੀ ਆ, ਉਹਦੇ ਲਈ ਤਾਂ ਮੈਨੂੰ ਹੋਰ ਵੀ ਬਹੁਤ ਜ਼ਿਆਦਾ ਡਰ ਲੱਗ ਰਿਹਾ। ਪਰ ਫਿਰ ਵੀ ਮੈਨੂੰ ਲੱਗਦਾ ਵੀ ਜਦੋਂ ਆਡੀਅੰਸ, ਕਿਉਂਕਿ ਉਹ ਪਿਆਰ ਕਰਦੇ ਨੇ, ਇਸ ਕਰਕੇ ਐਕਸਪੈਕਟੇਸ਼ਨ ਹੈ, ਹਨਾ। ਸੋ ਪਰ ਮੈਨੂੰ ਲੱਗਦਾ ਪਰਮਾਤਮਾ ਨਾਲ ਹੀ ਹੈ ਜੀ। ਸੋ ਜਿੱਥੇ ਵੀ ਨੇ ਉਹ ਹਮੇਸ਼ਾ ਉਹ ਨਾਲ ਨੇ ਮੇਰੇ ਤੇ ਆਸ਼ੀਰਵਾਦ ਉਹਨਾਂ ਦਾ ਨਾਲ ਆ, ਤੇ ਮੈਂ ਪੂਰੀ ਟਰਾਈ ਕਰੂੰਗਾ ਜੀ ਕਿ ਬਖੂਬੀ ਨਿਭਾ ਸਕਾਂ ਉਸ ਚੀਜ਼ ਨੂੰ।
ਤੇ ਸਰ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ, ਕੋਈ ਮੂਵੀ ਸ਼ੂਟਿੰਗ ਦੇ ਦੌਰਾਨ, ਪਹਿਲਾਂ ਮੂਵੀਜ਼ ਜਿੰਨੀ ਹੋਈ ਉਹ ਸ਼ੂਟਿੰਗ ਦੇ ਦੌਰਾਨ ਜਿੰਨੇ ਵੀ ਕੋਈ ਫਨੀ ਮੂਮੈਂਟ ਐਸਾ ਹੋਇਆ ਹੋਵੇ ਜਿਹੜਾ ਤੁਸੀਂ ਫੈਨਸ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਕੋਈ ਐਸਾ ਮੂਮੈਂਟ ਹੋਇਆ ਹੋਵੇ ਤੁਹਾਡੇ ਦੋਵਾਂ ਵਿੱਚ ਜਾਂ ਅਲੱਗ ਤੋਂ?
ਫਨੀ ਮੂਮੈਂਟ ਤਾਂ ਬਹੁਤ ਜ਼ਿਆਦਾ ਨੇ, ਪਰ ਐਂ ਨਹੀਂ ਵੀ ਜਿਵੇਂ ਅਸੀਂ ਨਾ ਪ੍ਰੈਂਕ ਕਰਦੇ ਰਹਿੰਦੇ ਹਾਂ ਸਾਰਿਆਂ ਨਾਲ ਆਪਸ 'ਚ, ਵੀ ਪਤਾ ਨਹੀਂ ਲੱਗਣ ਦਿੰਦੇ ਕਿਸੇ ਨੂੰ। ਜਿਵੇਂ ਅਸੀਂ ਰੈਬੀ ਨਾਲ ਵੀ ਕੀਤਾ ਜਾਂ ਸਪਰੇ ਨਾਲ, ਆਪੇ ਪਤਾ ਨਹੀਂ ਲੱਗਣ ਦਿੰਦੇ, ਸਾਰੇ ਇੱਕ ਦੂਜੇ ਨਾਲ ਪ੍ਰੈਂਕ ਕਰਦੇ ਰਹਿੰਦੇ। ਸੋ ਰਾਈਟ now ਇਸ ਟਾਈਮ ਵੀ ਪ੍ਰੈਂਕ ਇੱਕ ਚੱਲ ਰਿਹਾ।
ਸੋ ਹਾਂ
ਸੋ
ਚੱਲ ਰਿਹਾ ਤੇ ਉਹ ਪ੍ਰੈਂਕ ਫੈਨਸ ਨੂੰ ਪਤਾ ਹੈ?
ਹਾਂ,
ਫੈਨਸ ਨੂੰ ਤਾਂ ਹਜੇ ਦੱਸਣਾ ਵੀ ਉਹ ਇਹ ਹੈ ਵੀ ਕਿੱਥੇ ਆ ਸਪਰਾ, ਤੇ ਉਹ ਲੋ ਸਪਰਾ ਜੀ, ਅਸੀਂ ਉਹਨਾਂ ਨੂੰ ਕਹਿਤਾ ਵੀ ਆਹ ਇੰਟਰਵਿਊ ਲਈ ਨਾ ਹੁਣ ਕੱਪੜੇ ਚੇਂਜ ਕਰਕੇ ਆਉਣੇ ਪੈਣਗੇ, ਤੇ ਉਹ ਹਜੇ ਚੱਲ ਰਿਹਾ, ਉਹ ਜਗ੍ਹਾ ਲੱਭਦੇ ਫਿਰਦੇ ਸੀ ਕਿੱਥੇ ਚੇਂਜ ਕਰਾਂ, ਕਿੱਥੇ ਚੇਂਜ ਕਰਾਂ, ਤੇ ਉਹਨਾਂ ਨੂੰ ਪੂਰੀ ਯਕੀਨ।
ਉਹ ਬੈਠੇ। ਸੋ ਊਂ ਹੀ ਟੰਗ ਖਿੱਚੀ ਜਾਣੀ ਕਿਸੇ ਦੀ ਜਾਂ ਮਜ਼ਾਕ ਕਰੀ ਜਾਣਾ, ਕਿਉਂਕਿ ਪਤਾ ਤਾਂ ਉਹਨੂੰ ਵੀ ਲੱਗ ਜਾਣਾ ਹੁਣੇ ਵੀ ਆ ਇੱਥੇ ਹੀ ਫਿਰਦੇ ਨੇ ਸਾਰੇ।
ਹਾਂ ਹਾਂ ਹੂੰ ਹੂੰ
ਪਰ ਐਕਚੁਅਲੀ ਉਹੀ ਹੈ ਜੀ, ਜਦੋਂ ਤੁਸੀਂ ਇੰਨੇ ਜ਼ਿਆਦਾ ਕੰਫਰਟੇਬਲ ਹੁੰਦੇ ਹੋ ਨਾ ਇੱਕ ਦੂਜੇ ਨਾਲ, ਮੈਨੂੰ ਲੱਗਦਾ ਅੰਦਰੋਂ ਪ੍ਰੈਂਕ ਕਰਨਾ ਜਾਂ ਉਹ ਚੀਜ਼ਾਂ ਕਰਨਾ ਤੁਸੀਂ ਉਦੋਂ ਹੀ ਕਰ ਸਕਦੇ ਹੋ ਜਦੋਂ ਤੁਹਾਨੂੰ ਐਂ ਲੱਗਦਾ ਵੀ ਯਾਰ ਨਹੀਂ ਨਹੀਂ ਇਹ ਬੰਦਾ ਬੁਰਾ ਨਾ ਮੰਨ ਜੇ, ਜਾਂ ਉਦੋਂ ਮੈਨੂੰ ਲੱਗਦਾ ਤੁਸੀਂ ਫਿਰ ਕੰਫਰਟੇਬਲ ਹੀ ਨਹੀਂ ਹੈਗੇ, ਹੈ ਨਾ, ਤੁਸੀਂ ਹੱਕ ਹੀ ਨਹੀਂ ਸਮਝਦੇ ਉਹਦੇ 'ਤੇ।
ਹੂੰ ਹੂੰ।
ਸੋ ਜੇ ਹੱਕ ਸਮਝਦੇ ਆ, ਮੈਨੂੰ ਲੱਗਦਾ ਤਾਂ ਹੀ ਆਹ ਸਾਰੀਆਂ ਚੀਜ਼ਾਂ ਕਰਦੇ ਹਾਂ, ਅਤੇ ਇਹਦੇ ਨਾਲ ਹੀ ਪਿਆਰ ਬਣਦਾ ਜੀ, ਇਹਦੇ ਨਾਲ ਹੀ ਸਾਡਾ ਸ਼ੂਟ ਹੋਰ ਵਧੀਆ ਤਰੀਕੇ ਨਾਲ ਨਿਕਲਦਾ।
ਤੇ ਸਰ, ਤੁਸੀਂ ਇੰਨੀ ਸਾਰੀ ਮੂਵੀਜ਼ ਕੀਤੀਆਂ ਤੇ ਯੂਜੂਲੀ ਕੀ ਹੁੰਦਾ ਕਿ ਕੋਈ ਸਟਾਰਸ ਇਨੀਸ਼ੀਅਲੀ ਕੋਈ ਮੂਵੀ ਕਰਦਾ ਤੇ ਜਦੋਂ ਦੂਜੀ ਤੀਜੀ ਹੋਰ ਮੂਵੀ ਹਿੱਟ ਚਲੀ ਜਾਂਦੀ ਹੈ ਤੇ ਉਹ ਦੂਜੀ ਮੂਵੀਜ਼ ਛੱਡਣ ਦਾ ਮਨ ਕਰਦਾ ਹੈ, ਹੈ ਨਾ? ਤੇ ਤੁਸੀਂ ਇਹਦੇ 'ਤੇ ਤੁਹਾਡਾ ਕਿਵੇਂ ਮਨ ਕੀਤਾ ਕਿ ਹਾਂਜੀ ਇਹ ਮੂਵੀ ਵੀ ਕਰਕੇ ਰੱਖਣੀ ਹੈ ਤੇ ਅੱਗੇ ਵੀ ਮਤਲਬ ਇਹ ਕਾਸਟ ਨਾਲ ਕੰਮ ਕਰਨਾ ਹੈ?
ਨਹੀਂ, ਇਹ ਤਾਂ ਸਾਡੀ ਮਤਲਬ ਇੱਥੋਂ ਤਾਂ ਸਾਡੀ ਇਹਦਾ ਸਾਡੀ ਰੂਟ ਹੀ ਹੈ ਤਾਂ ਜਿੱਥੋਂ ਸਾਨੂੰ ਇਸ ਚੀਜ਼ ਨੇ ਤਾਂ ਸਾਨੂੰ ਬਹੁਤ ਮਤਲਬ ਨੈਟਵਰਕ ਅੱਗੇ ਬ੍ਰਾਂਚਿਸ ਲਾ ਲਓ, ਉਹ ਚੀਜ਼ਾਂ ਉੱਥੋਂ ਬਾਅਦ ਹੀ ਸਾਡੀਆਂ ਉਹ ਚੀਜ਼ ਨਾਮ ਫੇਮ ਜੋ ਵੀ ਜਿੰਨਾ ਮਿਲਿਆ ਇਸ ਪਹਿਚਾਣ ਦਿੱਤੀ ਇਸ ਚੀਜ਼ ਨੇ। ਸੋ ਇਹ ਤਾਂ ਅਸੀਂ ਤਾਂ ਇਸ ਚੀਜ਼ ਨਾਲ ਬਹੁਤ ਜ਼ਿਆਦਾ ਕਨੈਕਟਡ ਹਾਂ। ਸੋ ਮਤਲਬ ਵੀ ਇਸ ਤੋਂ ਬਾਅਦ ਹੀ ਉੱਦਾਂ ਹੋਰ ਜਿਵੇਂ ਕੰਮ ਮਿਲਿਆ ਜਾਂ ਮਤਲਬ ਅੱਗੇ ਦੇ ਅੱਗੇ ਚੀਜ਼ਾਂ ਹੋਈਆਂ ਕਰਦੇ ਗਏ ਕੋਈ, ਪਰ ਇਹ ਤਾਂ ਨਹੀਂ ਕਦੇ ਅਸੀਂ ਉਹ ਚਾਹੇ ਯਾਰ ਜਿਗਰੀ ਦਾ 10ਵਾਂ ਪਾਰਟ ਬਣ ਜੇ, ਪਰ ਚਾਹੇ 20ਵਾਂ ਬਣ ਜੇ, ਤਾਂ ਇਹ ਹਮੇਸ਼ਾ ਹੀ ਕੰਟੀਨਿਊ ਰਹੂਗਾ। ਇਹ ਤਾਂ ਸਾਡੀ ਆਲਰੇਡੀ ਫੈਮਿਲੀ ਹੈ ਇੱਕ, ਸਾਰੇ ਆਪਸ 'ਚ ਅਸੀਂ।
ਤੇ ਸਰ, ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗੀ, ਸਾਰੀ ਕਾਸਟ ਵਿੱਚੋਂ ਕਿਹਦੇ ਨਾਲ ਤੁਸੀਂ ਹਾਰਟ ਟੂ ਹਾਰਟ ਕਨੈਕਟ ਕਰਦੇ ਹੋ?
ਸਾਰਿਆਂ ਨਾਲ ਹੀ ਕਰਦੇ ਹਾਂ ਜੀ, ਮੈਨੂੰ ਲੱਗਦਾ ਅੰਬੀ ਬਾਈ ਹੋ ਗਿਆ, ਕਰਨ ਸੰਧਾਵਾਲੀਆ ਹੋ ਗਿਆ, ਹੈ ਨਾ, ਕਿਉਂਕਿ ਕਰਨ ਨੂੰ ਤਾਂ ਮੈਂ ਹੋਰ ਵੀ ਬਹੁਤ ਪੁਰਾਣਾ ਜਾਣਦਾ, ਹੈ ਨਾ। ਸੋ ਸਾਡੀ ਜ਼ਿੰਦਗੀ ਦੀ ਪਹਿਲੀ ਫਿਲਮ ਸੀ, ਅਸੀਂ ਇਕੱਠਿਆਂ ਨੇ ਕੀਤੀ ਸੀ। ਸੋ ਇੱਦਾਂ ਸਾਰਿਆਂ ਨਾਲ ਹੀ ਹੈ ਜੀ, ਰੈਬੀ ਨਾਲ ਅਲੱਗ ਤੋਂ ਕਨੈਕਸ਼ਨ ਹੈ, ਹੈ ਨਾ, ਸਾਡੇ ਕਰੂ ਮੈਂਬਰਸ ਪਰਮ ਹੋਣਾ ਨਾਲ, ਅੰਗਦ, ਸਾਰਿਆਂ ਨਾਲ ਡਿਫਰੈਂਟ ਡਿਫਰੈਂਟ ਕਨੈਕਸ਼ਨ ਹੈ, ਹੈ ਨਾ। ਅਤੇ ਮੈਨੂੰ ਲੱਗਦਾ ਜਦੋਂ ਇੰਨੀ ਪੋਜ਼ੀਟਿਵ ਵਾਈਬਸ ਇਕੱਠੀਆਂ ਹੋ ਜਾਂਦੀਆਂ ਨੇ, ਉਦੋਂ ਹੀ ਇੱਕ ਚੰਗਾ ਕੰਮ ਨਿਕਲ ਕੇ ਬਾਹਰ ਆਉਂਦਾ, ਹੈ ਨਾ, ਅਤੇ ਮੈਨੂੰ ਲੱਗਦਾ ਉਹਦਾ ਹੀ ਰਿਜ਼ਲਟ ਹੈ ਜੀ ਇਹ।
Thank you so much, best of luck ਤੁਹਾਨੂੰ ਦੋਵਾਂ ਨੂੰ ਤੁਸੀਂ ਮੂਵੀ ਲਈ। Thank you so much.